ਆ ਲਓ ਜੀ, ਚਾਰ ਸੌ ਨੱਬੇ ਆ। ਉਹ ਸੱਦ ਲਈ
ਕੁਵਾਰੀ ਕੱਲੀ ਸਦਰੀ ਕੁਵਾਰੀ ਕੱਲੀ
ਤੀ ਬਾਮਣਾਂ ਦੀ
ਤੁਕ ਮਦਸੀਰਾਂ ਗਲੋਟੇ ਕਾਤੀ ਲੰਗ ਢਾਈ ਗਲੋਟੇ ਕਾਤੀ ਰੰਗ ਨੇਕੀ ਰੰਗ ਠੋਕੀ ਅੰਗ ਪੰਨੀ ਦੀਆਂ ਬਾਈਆਂ ਠੋਕੀ ਅੰਗ ਕਰੇ ਕਸੀਰਾਂ ਦੇ ਠੋਕੀ ਲੰਗ ਓ ਫੁੱਲਾਂ ਦੇ ਠੋਕੀ ਲੰਗ ਤਸਬੀਰਾਂ ਲਿਆ ਪਾਲ ਗਈ ਬੀਜਾ ਲਿਆ ਪਾਲਕੀ ਜੰਡ ਕਰੀ ਰੰਗ ਪੰਗੂੜਾ ਟੰਗੀ ਅੰਗ ਨਾਲ ਪੰਗੂੜਾ ਟੰਗੀ ਅੰਗ ਕੱਢ ਲਕੀਰਾਂ ਸਭ ਦੇਖਦੀ ਲੋਕ ਖੜੇ ਸਭ ਦੇਖਦੀ ਫਕੀਰ ਸਭ ਦੇ ਨੇ ਤੇਰੀ ਡੁੱਲਿਆ ਸਭ ਦੇ ਨੇ ਤੇਰੀ ਪੀੜਾਂ ਪੈਣੀਆਂ ਭਗਤ ਤੇ ਪੀੜਾਂ ਪੈਣੀਆਂ ਮੰਗਦੇ ਅਮੀਰਾਂ ਗਿਆ ਸ਼ਰਮੀ ਦਾ ਮਾਰਿਆ ਮਰਿਆ ਸ਼ਰਮੀ ਦਾ ਤਕਬੀਰਾਂ ਬਾਤ ਕਬੀਰ ਦੀ ਦਾਰੇ ਬਾਤ ਕਬੀਰ ਦੀ ਤੇ ਖੀਰਾਂ ਦੇ ਪਾੜੀ ਚਾਨਾ ਜੱਟ ਦੇ ਪਾੜੜੀ ਗੁਰ ਪੀਰਾਂ ਪਾਰਨੀ ਚੱਲਣਾ
ਉਹਨੇ ਢਾਈ ਡੱਕ ਪੰਨੀ ਦਾ ਲੈਣ ਫਿਰ ਪੰਨੀ ਦੀਆਂ ਵਾਹੀਆਂ ਉਸੇ ਰੂਹ ਕਰੇ ਉਹ ਪਾਵੇ ਫੁੱਲਾਂ ਦੀ ਬਣੀ ਮੰਜੇ ਦੀ ਇੱਕ ਬੀਜਾ ਲਿਆ ਸੁੱਕਾ ਰੋਹੀ ਚੋਂ ਉਹਦੇ ਨਾਲ ਪੰਗੂੜਾ ਥੱਲੇ ਦਿੱਤੀਆਂ ਉਹ ਲੋਕ ਖੜੇ ਸਭ ਉਹ ਸਾਧੂ ਤੇ ਸੰਤ ਜਲ ਡੁੱਲਿਆ ਜਦ ਭਗਤਾਂ ਤੇ ਪੈ ਗਈ ਫਿਰ ਭਗਤਾਂ ਤੇ ਪੀੜਾ ਉਹ ਭੀਖਾਂ ਬੁੱਢਾ ਮਾਰਿਆ ਮਰ ਜਿਵੇਂ ਖਿੱਤੀ ਦੇ ਤੀਓ ਦੁਆਰੀ ਭਗਤ ਸਾਧੂ ਖਾਂਦੇ ਖੰਡ ਤੂੰ ਚੜਨਾ ਜੱਟ ਦੇ ਕੋਈ ਯਾਦ ਕਰੀ ਕੱਚੇ ਤੰਦ ਨੇ ਪਾਰਨੀ
ਤੰਦੇ ਬਾਹਰ ਨਹੀਂ ਚੱਲੀੜਾਂ ਹਰੀ ਰੰਗ ਤਾਂ ਡੜ ਗਿਆ ਜੇ ਕਦਾ ਦਾ ਡੜ ਗਿਆ ਲੀਰੋ ਲੀ ਰੰਗ ਮੈਂ ਡਕੇ ਤੋੜ ਗਈ ਫੇਰ ਤਰਜੂ ਮੈਂ ਡਕੇ ਤੋੜ ਗਈ ਕਹਿ ਕੇ ਸੀ ਰੰਗ ਤੇਰੀ ਮਾਨ ਮੇਲਾ ਤੇਰੀ ਮਾਨ
ਤੇਰਾ ਉਗਣ ਭਰਿਆ ਉਹ ਜੇ ਕੱਚਾ ਤੰਦ ਤੂੰ ਹੋ ਜੰਗਲੀ ਤੁਰ ਜੂ ਮੈਂ ਡੱਕੇ ਤੇਰਾ ਸ਼ਹਿਰੋਂ ਮਕਾ ਕੇ ਪੁੱਤ ਮੇਲਾ ਤੇਰੀ ਫਿਰ ਹੋਣਾ ਨਹੀਂ ਵਕਤ।
ਖੀਰਾਂ ਕਹਿੰਦੀ ਬਾਬਲਾਂ ਕੋਲਾ ਕਹਿੰਦੀ ਬਾਬਲਾਂ ਹਾਫਾ ਮਾਨ ਮੇਰੇ ਲਾਗੇ ਨੂੰ ਹੋ ਪੂਰਾ ਮੇਰੇ ਲਾਗੇ ਨੂੰ ਵੇਖ ਨਰਬਾਣ ਨਰਾਸੀ ਬਾਦਣੀ ਮੈਂ ਨਰਾਸੀ ਭਗਤਣੀ ਮਾਣ ਖਨ ਖੰਡ ਦੰਗ ਇਕਰਾ ਦਾ ਖਨ ਖੰਡ ਦੰਗ ਮੈਂ ਬਾਣ ਫਲ ਬਣ ਗਈ ਪਾਵੇ ਫਲ ਬਣ ਗਈ ਬਾਂਗ ਕਮਾਣ ਸੀ ਉੱਚਾ ਦੇਖਦੀ ਪੱਲਾ ਸੀ ਉੱਚਾ ਦੇਖਦੀ ਨੰਮਾਣ ਦੇ ਚਮਕਦੀ ਫਲ ਚਲੇ ਆਉਂਦੇ ਚਮਕਦੀ ਖਾਣ ਤੇ ਕਹਿੰਦੇ ਦੇਖ ਕੇ ਬਲ ਤੇ ਕਹਿੰਦੇ ਦੇਖ ਹੋਏ ਪਰਾਣ ਪਰਬੂ ਚੱਲੇ ਅਰਸ਼ੋ ਪਰਬੂ ਚੱਲੇ ਜਾਣ ਕੱਚੇ ਸੂਤ ਦੀ ਜਿਹੜੇ ਸੀ ਦਗੇ ਸੂਤ ਦੀ ਗਿਆ ਬਾਣ ਚੰਨਣ ਰੱਖਦੀ ਹੈ ਬੜੀ ਆ ਚੰਨਣ ਰੱਖਦੀ ਪਰਬਾਨ ਆ ਝੂਰਦੀ
ਉਹ ਕੌਲਾਂ ਕਹਿੰਦੀ ਮੇਰਾ ਉਹ ਪੂਰਾ ਮੇਰੇ ਮੈਂ ਧਰਿਆ ਪੇ ਉਹ ਰੱਬਾ ਮੈਂ ਨਰਾਸੀ ਫਿਰ ਮੈਨੂੰ ਤੇਰਾ ਤੂੰ ਇੱਕ ਨਾ ਦੇ ਦੁੱਖ ਨਖੰਡਦਾ ਇੱਕ ਨੂੰ ਲਾਉਣਾ ਕੌਲਾਂ ਨੇ ਪਾਵੇ ਫੜ ਲੈ ਮੰਜਲ ਫਗੀਆਂ ਵਾਂਗ ਉਹ ਪਹਿਲਾਂ ਸੀ ਉੱਚਾ ਫਿਰ ਧਰਦੀ ਥੱਲੇ ਫਲ ਛੇਲਿਆਂ ਦੇ ਉਹ ਤੇਗਾਂ ਚੜੀਆਂ ਉਹ ਬੱਲ ਤੇਗਾਂ ਦੇ ਕੌਲਾਂ ਦੇ ਸੋਖਤ ਹੋਏ ਫਿਰ ਅਰਸ਼ਾਂ ਤੋਂ ਪ੍ਰਭੂ ਉਹ ਛਨ ਵਿੱਚ ਪਹੁੰਚਾ ਜਿਹੜੇ ਧਾਗੇ ਸੀ ਕੱਚੇ ਉਹ ਪਰਦਾ ਬਣ ਗਿਆ ਮੰਜੀ ਬਣ ਗਈ ਚੰਨਣ ਸਭ ਦੀ ਬੰਦਗੀ ਪਈ ਪਰ ਉਹ ਕੋਲਾ ਪੰਗੂੜਾ ਚੂੜਦੀ
ਕੱਲਾ ਬਗੂੜਾ ਝੂੜਦੀ ਬਾਬਾ ਨੂੰ ਸ਼ਾਦੀਆਂ ਸਭਨਾਂ ਦੇ ਦਿੱਲੀ ਸ਼ਾਦੀਆਂ ਗਲਦਾਨ ਜਾਂਦਾ ਪਾੜਾਂ ਛੜਕੇ ਜਾਂਦਾ ਪਾੜਾਂ ਬੀਜ ਦੇ ਆਣ ਪਤੀਆ ਮੇਰੀਆਂ ਚੱਲ ਪਤੀਆ ਮੇਰੀਆਂ ਪਾਰੀ ਸ਼ਾਨ ਪਤੀਆ ਮੇਰੀਆਂ।
ਸਲ ਦੇਵਤ ਖੜੇ ਬਾ ਹੋਰ ਸਭਨਾਂ ਦੇ ਦਿਲੀ ਇੱਕ ਬੀਜ ਖੜਾ ਗੁਲ ਕੌਲਾ ਛੱਡ ਕੇ ਜਾਂਦਾ ਲੱਗੀ ਚਰਨੀ ਬੀਜ ਨੇ ਚੌਂਕੇ ਚਾਲ ਲਪਤੀਆ ਨਾ ਦੁੱਧੋਂ ਪਾਣੀ ਉਹ ਚਾਲ ਲਪਤੀਆ ਖੰਡ ਕੱਢ ਕੇ ਲਓ ਵੀ ਵੀਰੋ, ਜਿਸ ਵੇਲੇ ਪੁੱਤਰੀ ਮੀਰ ਦੀ ਨੇ ਪਹਿਲੀ ਸ਼ਰਤ ਪੂਰੀ ਕਰ ਦਿੱਤੀ, ਗਲ ਵਿੱਚ ਪਾ ਕੇ ਪੱਲਾ, ਦੰਦੀ ਫੜ ਕੇ ਹਰਿਆ ਘਾਹ, ਬੀਜੇ ਬਾਣੀਏ ਦੇ ਚਰਨਾਂ ਤੇ ਮੱਥਾ ਟੇਕਿਆ। ਉਹ ਪਤੀਆ ਤੂੰ ਸ਼ਰਤ ਦੱਸੀ ਮੈਂ ਪੂਰੀ ਕਰਤੀ, ਮੈਨੂੰ ਚੌਂਕੇ ਚਾੜ ਲਾ।
ਪਾਣੀ ਲਿਆਉਣਾ ਯਾਰ ਕੁੰਡੇ ਲਾਉਣ ਨੂੰ। ਆਹ ਗਲਾਸ ਪਿਆ,
ਆ ਵੀਰੇ ਬੀਜਾ ਬਾਣੀਆਂ ਖੜੇ ਲੱਕੜ ਵਾਂਗੂ ਟੁੱਟ ਗਿਆ।
ਮੈਂ ਲਿਆਉਣਾ ਕੋਈ ਨਹੀਂ।
ਕੌਲਾਂ ਮੈਨੂੰ ਤਾਂ ਤੇਰੇ ਤੇ ਪ੍ਰਤੀਤ ਨਹੀਂ। ਮਹਾਜਨ ਖੱਤਰੀ ਕਹਿੰਦੇ ਬੀਜਾ ਪ੍ਰਤੀਤ ਕਾਹਤੋਂ ਨਹੀਂ? ਕਹਿੰਦਾ ਪ੍ਰਤੀਤ ਇਉਂ ਨਹੀਂ, ਜੇ ਮੇਰੀ ਇੱਕ ਸ਼ਰਤ ਹੋਰ ਪੂਰੀ ਕਰੇ ਫਿਰ ਮੈਨੂੰ ਚੌਂਕੇ ਚਾੜੂ। ਮਹਾਜਨ ਖੱਤਰੀ ਕੌਲਾਂ ਦਾ ਬਾਪ ਕਹਿਣ ਲੱਗਿਆ, ਬੀਜਿਆ ਆ ਜਿਹੜੀ ਸ਼ਰਤ ਪੂਰੀ ਕੀਤੀ ਇਹਨੇ ਜਾਨ ਤੇ ਖੇਡ ਕੇ ਕੀਤੀ ਆ, ਤੂੰ ਕਹਿੰਦਾ ਮੈਨੂੰ ਪ੍ਰਤੀਤ ਨਹੀਂ, ਤੈਨੂੰ ਪ੍ਰਤੀਤ ਕਿਵੇਂ ਆਊਗੀ? ਕਹਿੰਦਾ ਮੈਂ ਦੂਜੀ ਸ਼ਰਤ ਦੱਸਾਂ, ਜੇ ਕੌਲਾਂ ਉਹ ਕਰ ਜੇ ਪੂਰੀ ਫਿਰ ਮੈਨੂੰ ਪ੍ਰਤੀਤ ਆ। ਮਹਾਜਨ ਖੱਤਰੀ ਕਹਿਣ ਲੱਗੇ, ਬੀਜਾ ਦੂਜੀ ਸ਼ਰਤ ਕਿਹੜੀ ਦੱਸੇਗਾ? ਉਹ ਕਹਿੰਦਾ ਲੱਕ ਜਿੰਨੀ ਡੂੰਘੀ ਖਾਲੀ ਪੱਟ ਲਗੇ, ਥੱਲੇ ਖੁੰਡਾਂ ਦੀ ਜਲ ਗਏ ਅੱਗ, ਉੱਤੇ ਬਣਾ ਦਗੇ ਲੋਹੇ ਦੀ ਸੜਕ, ਇਹ ਲੋਹੇ ਦੀ ਸੜਕ ਦੇ ਉੱਤੇ ਇਹ ਤੁਰ ਕੇ ਦਿਖਾਵੇ ਮੈਨੂੰ, ਇਹਦੇ ਪੈਰਾਂ ਨੂੰ ਦਾਗ ਨਹੀਂ ਲੱਗਣਾ ਚਾਹੀਦਾ। ਅਗਲੇ ਪਾਸੇ ਚਾਰ ਖੰਨ ਤਪਾ ਕੇ ਲੋਹੇ ਦੇ ਰੱਖਾਂ, ਉਹ ਵੀ ਅੱਗ ਦੇ ਵਾਂਗੂ ਭਖਦੇ ਹੋਣ, ਉਹ ਹੱਥਾਂ ਤੇ ਚੱਕੇ, ਇਹਦੇ ਹੱਥਾਂ ਨੂੰ ਦਾਗ ਨਹੀਂ ਲੱਗਣਾ ਚਾਹੀਦਾ। ਜੇ ਤਾਂ ਮੇਰੀ ਸ਼ਰਤ ਕਰ ਗਈ ਪੂਰੀ, ਫਿਰ ਮੈਂ ਹਾਰ ਫੁੱਲਾਂ ਦੇ ਪਾ ਕੇ ਗਲ ਦੇ ਵਿੱਚ ਇਹਨੂੰ ਚੌਂਕੇ ਚਾੜ ਲੂੰ। ਜੇ ਮੇਰੀ ਸ਼ਰਤ ਪੂਰੀ ਨਾ ਹੋਈ ਫਿਰ ਨਹੀਂ ਮੈਂ ਚੌਂਕੇ ਚਾੜਨੀ। ਉੱਥੇ ਕਹ ਲੱਕ ਸਾਨ ਖਾਲੀ ਪਟਲੀ ਕੀਤੀ ਝੱਟ ਤਿਆਰ, ਉੱਤੇ ਤਵੀਆਂ ਬੀੜੀਆਂ ਲਾਂਭੇ ਬਲਦੀ ਤਾਰ, ਗੜਲੇ ਚਾਕੂ ਪਸਣੇ ਸਿੱਧੇ ਸੱਜ ਕਟਾਰ, ਜਿੱਥੇ ਸੀ ਔਡਾ ਅੱਗ ਦਾ ਖੰਨ ਤਪਾਲੇ ਚਾਰ। ਫਿਰ ਬੋਲਿਆ ਬੀਜਾ ਬਾਣੀਆਂ ਵੀਰੋ ਕਰਕੇ ਮਾਰੋ ਮਾਰ। ਕੌਲਾਂ ਚੜ ਜਾ ਉੱਤੇ ਸੜਕ ਦੇ, ਤੁਰਖ ਪੰਬਾਂ ਦੇ ਭਾਰ, ਜੇ ਡਰ ਗਈ ਅੱਗ ਦੇਖ ਕੇ ਤੇਰੇ ਧੂ ਕੇ ਮਾਰੂੰ ਤਲਵਾਰ।
ਬਹੁਤ ਚੜਦਾ ਡੂੰਘ ਜਾਵੇ ਪਾਣੀ ਕਿ
ਇਹ ਰੀਤ ਹੈ ਧਰਮਰਾਜ ਦੀ, ਕਹਿੰਦਾ ਮਾਰ ਗਏ ਚੋਰ ਤੇ ਯਾਰ। ਜੇ ਇੱਥੋਂ ਸੱਚੀ ਹੋ ਜੇ ਗਲ ਪਾਉਂਗਾ ਫੁੱਲਾਂ ਦੇ ਹਾਰ, ਫਿਰ ਹਾਰ ਫੁੱਲਾਂ ਦੇ ਪਾ ਕੇ ਕੌਲਾਂ ਤੈਨੂੰ ਚੌਂਕੇ ਲਾਉਂਗਾ ਚਾੜ। ਕਰ ਮੇਰੀ ਸ਼ਰਤ ਪੂਰੀ। ਬਾਰੀ ਵੀਰੋ ਕੌਲਾਂ ਦੀ ਆ ਗਈ। ਉੱਥੇ ਕਹਿ ਨੇੜੇ ਆਉਂਦੀ ਸੜਕ ਦੇ ਅੱਗ ਦੂਰੋਂ ਮਾਰਦੀ ਪਾ, ਕਹਿੰਦੀ ਪਲ ਪਲ ਬੋੜੀ ਮਾਲਕਾ ਤੂੰ ਮੇਰੀ ਕਰੀਂ ਪਲਗਾ, ਮੈਨੂੰ ਲੱਜਿਆ ਤੇਰੇ ਨਾਮ ਦੀ, ਹੁਣ ਇੱਥੋਂ ਲਵੀਂ ਬਚਾ। ਪੁੱਤਰੀ ਮੀਰ ਦੀ ਨੇ ਰੱਬ ਦੀ ਦਰਗਾਹ 'ਚ ਬੇਨਤੀ ਕੀਤੀ, ਜਾ ਮਾਲਕਾ ਜੇ ਤੂੰ ਮੈਨੂੰ ਇੱਥੋਂ ਲੱਜਿਆ ਮੇਰੀ ਤਾਂ ਰਹਿੰਦੀ, ਜੇ ਮੇਰੀ ਸ਼ਰਤ ਪੂਰੀ ਕਰੇ। ਇੱਕ ਸੱਪ ਦੇ ਬੱਚੇ ਦਾ ਧਾਰ ਕੇ ਪਰਮੇਸ਼ਰ ਰੂਪ ਐ ਕਰਕੇ ਸੜਕ ਦੇ ਉੱਤੇ ਮੇਲ ਦਾ ਤੁਰਿਆ ਫਿਰਦਾ। ਕੌਲਾਂ ਦੇ ਨਿਗਾਹ ਪੈ ਗਿਆ। ਕੌਲਾਂ ਕਹਿਣ ਲੱਗੀ, ਜਦੋਂ ਸੱਪ ਦੇ ਬੱਚੇ ਨੂੰ ਸੇਕ ਨਹੀਂ ਲੱਗਦਾ ਤੈਨੂੰ ਕਿੱਥੇ ਲੱਗਣ ਲੱਗਿਆ? ਸੂਖਮ ਰੂਪ ਸਪੋਲੀਆ ਬੈਠਾ ਸੜਕ ਤੇ ਆ। ਫਿਰ ਕੌਲਾਂ ਨੇ ਪ੍ਰਭੂ ਜਾਣਿਆ ਬਹੁਤਾ ਚੜ ਗਿਆ ਚਾ, ਉਹ ਵੀਰੇ ਉੱਤੇ ਸੜਕ ਦੇ ਜਾ ਚੜੀ ਸੱਜਾ ਕਦਮ ਟਿਕਾ, ਆਉਂਦੀ ਚਖਾ ਤੇ ਮੇਲ ਦੀ ਪੁੱਤਰੀ ਮੀਰ ਦੀ ਫਿਰ ਨੌ ਨੌ ਝੂਟੇ ਖਾ। ਸੂਈਆਂ ਟਲ ਕੇ ਡਿੱਗ ਪਈਆਂ ਜਿਵੇਂ ਦਾਤੀ ਦੇ ਮੂਹਰੇ ਕਹਾ, ਜਿੱਥੇ ਸੇ ਉੱਡਾ ਅੱਗ ਦਾ ਕੋਲੋਂ ਤੇ ਖੜੋਤੀ ਜਾ, ਖੰਨ ਲੋਹੇ ਦੇ ਚੱਕ ਕੇ ਇਹਨਾਂ ਹੱਥਾਂ ਤੇ ਲਵੇ ਟਿਕਾ, ਠੰਡੇ ਹੋ ਗਏ ਵਾਂਗ ਸੀਦ ਦੇ ਵੀਰੋ ਫਿਰ ਜਿਹੜੇ ਬੀਜ ਨੇ ਸੀ ਲਏ ਤਪਾ। ਕਹਿੰਦੀ ਡੁੱਲਿਆਂ ਬੇਰਾਂ ਦਾ ਕੁਛ ਨਹੀਂ ਵਿਗੜਿਆ, ਇੱਕ ਵਈਆ ਚੱਕ ਕੇ ਝੋਲੀ ਵਿੱਚ ਪਾ, ਜਾਂ ਸਤ ਮੇਰਾ ਕਾਇਮ ਹੈ ਚਿੱਤੋਂ ਭਰਮ ਗਮਾ, ਓਏ ਪਤੀਆ ਪਾਉਣੀ ਰੱਬ ਦਾ ਵਾਸਤਾ ਮੈਨੂੰ ਚੌਂਕੇ ਤੇ ਨਹੀਂ ਚੜਾ।
ਏ ਕੀ
ਇੱਕ ਦੂਜੀ ਸ਼ਰਤ ਕਿਵੇਂ ਪੋਲਾਂ ਪੂਰੀ ਕਰਤੀ ਵੀਰੋ। ਆਉਣਾ ਆਉਣਾ ਇੱਕ ਮਿੰਟ।
ਰਾਮ ਲਾ ਲਓ, ਮੰਜੇ ਵਾਲੇ ਤੋਂ ਪੈਸੇ ਲੈ ਫੜ ਕੇ ਐਂ ਦੀ ਲੰਘ ਜਾ। ਆਉਂਦਾ ਭਾਈ ਲੱਕ ਸਾਣਾ ਕਰੀ ਓਏ ਕੀਤੀ ਓਏ ਉੱਤੇ ਅਸੀਂ ਤਵਈਆਂ,
ਹੋਲੀ ਬਾਟਲੀ ਸੱਟ ਦਿਆਰਾਂ ਪਈਆਂ ਬੀੜੀਆਂ ਉੱਤੇ ਦਵੀਆਂ ਬੀੜੀਆਂ ਬਾਲੀਦਾਰਾਂ ਚਾਕੂ ਪਛੀਣੇ ਗੱਲੇ ਚਾਕੂ ਪਛੀਣੀ ਸਮਝ ਗਡਾਰਾਂ ਚਾਰਾਂ ਉਹ ਜਿੱਥੇ ਸੀ ਅੱਡਾ ਅੱਗ ਦਾ ਚੜ੍ਹਗਾ ਨੀ ਉੱਤੇ ਸੜਕ ਦੀ ਤੁਰ ਖੱਬਵਾਂ ਦੇ ਬਾਰੀ ਨੀ ਅੱਗ ਦੇਖ ਕੇ ਜੇ ਡਰ ਗਈ ਅੱਗ ਦੇਖ ਗਈ ਮਾਰੂ ਤਲਵਾਰਾਂ ਧਰਮ ਰਾਜ ਦੀ ਰੀਤ ਧਰਮ ਰਾਜ ਦੀ ਤੇ ਜਾਰਾਂ ਫੌਜ ਮੇ ਐਦੋ ਸੱਚੀ ਹੋਜ ਮੇ ਬੇਹਾਰਾਂ ਫੁੱਲਾਂ ਦੇ ਬਾਗ ਹਾਰ ਫੁੱਲਾਂ ਦੇ ਬਾਗੀਆਂ ਲਊਂਗਾ ਚਾਰਾਂ ਆਉਂਦੀ ਸੜਕ ਦੇ ਨੇੜੇ ਆਉਂਦੀ ਸੜਕ ਦੀ ਮਾਰਦੀ ਬਾਂਗ ਬੋੜੀ ਮਾਲਕਾ ਪਲ ਪਲ ਬੋੜੀ ਮਾਲਕਾ ਵਰਗਾ ਤੇਰੇ ਨਾਮ ਦੀ
ਫਿਰ ਲਾਂਬੇ ਹਵਾ ਓਏ ਗੜਲੇ ਚਾਕੂ ਉਸ ਦੇ ਸਮਝ ਖੰਨ ਤਪਾ ਲਿਆ। ਉਹ ਜੇ ਡਰ ਗਈ ਅੱਗ ਤੂੰ ਕੇ ਮਾਰ ਇਹ ਰੀਤੀ ਤਾਰ। ਉਹ ਮਰ ਗਏ ਚੋਰ ਜੇ ਇੱਥੋਂ ਤੂੰ ਸੱਚੀ ਗਲ ਪਾਉਂਗਾ ਫੁੱਲਾਂ ਦੇ, ਫਿਰ ਹਾਰ ਫੁੱਲਾਂ ਦੇ ਤੈਨੂੰ ਚੌਂਕੇ ਲਾਉਂ। ਉਹ ਨੇੜੇ ਹੈ ਆਉਂਦੀ ਅੱਗ ਦੂਰੋਂ ਮਾਰ ਕਹਿੰਦੀ ਪਲ ਪਲ ਵਾਉਣੀ, ਤੂੰ ਮੇਰੀ ਕਰੀ ਮੈਨੂੰ ਲੱਜਿਆ ਤੇਰੇ।
ਲੱਜਿਆ ਤੇਰੇ ਨਾਮ ਦੀ ਬੱਚਾ
ਹੁਣ ਇੱਥੋਂ ਲਵੀਂ ਓ ਸੂਖਮ ਰੂਪ
ਸਪੋਲੀਆ, ਸੂਖਮ ਰੂਪ ਸਪੋਲੀਆ,
ਓ ਬੈਠਾ ਸੜਕ ਤੇ, ਫਿਰ ਕੌਲਾਂ ਨੇ ਪ੍ਰਭੂ
ਪ੍ਰਭੂ ਜਾਣਿਆ, ਕਲਾਰੇ ਪ੍ਰਭੂ ਜਾਣਿਆ, ਚੜ ਗਿਆ ਜਾ ਸੜਕ ਤੇ ਜਾ ਚੜੀ, ਉੱਤੇ ਸੜਕ ਤੇ ਜਾ ਚੜੀ, ਕਦਮ ਟਿਕਾ ਸੜਕ ਤੇ ਮੇਲਦੀ, ਉਹਦੀ ਸੜਕ ਤੇ ਮੇਲਦੀ, ਝੂਟੇ ਖਾਂ ਤੜਕੇ ਡੈ ਪਿਆ, ਸੂਈਆਂ ਡਾਲੇ ਡੈ ਪਿਆ, ਗਾ ਅੱਡਾ ਅੱਗ ਦਾ, ਜਿੱਤੇ ਅੱਡਾ ਅੱਗ ਦਾ ਖਲੋਤੀ ਜਾ ਲੋਹੇ ਦੇ ਚੱਕ ਕੇ, ਹੱਖਾਂ ਲੋਹੇ ਦੇ ਚੱਕ ਕੇ ਲਵੇ ਟਕਾ ਸੀਰ ਦੇ ਹੋਏ ਬੰਗ ਸੀ ਦੀ ਲੈ ਦਬਾ ਮੇਰਾ ਕਹਿਵਿਆ, ਜਦ ਮੇਰਾ ਕਹਿਵਿਆ ਪਰਮ ਛੁਪਾ ਵਾਸਦਾ ਰੱਬ ਦਾ, ਹੋ ਬੜਾ ਵਾਸਦਾ ਰੱਬ ਦਾ, ਜਿਹੜਾ ਵਾਸਦਾ ਰੱਬ ਦਾ।
ਉਹਨੂੰ ਬਹੁਤ ਚੜ ਗਿਆ, ਉਹ ਤਾਂ ਉੱਤੇ ਸੜਕ ਦੀ, ਓ ਸੱਜਾ ਕਦਮ ਫਿਰ ਆਉਂਦੀ ਸੜਕ ਤੇ, ਉਹ ਨੌ ਨੌ ਝੂਟੇ ਉਹ ਸੂਈਆਂ ਟਲ ਕੇ ਜਿੰਮਦਾਤੀ ਦੇ ਮੂਹਰੇ ਉਹ ਜਿੱਥੇ ਸੀ ਉਹ ਡਾਇਆ, ਉਹਨੇ ਉੱਥੇ ਖੜੋਤੀ ਉਹ ਖੰਨ ਲੋਹੇ ਦੇ, ਇੰਨਾ ਹੱਥਾਂ ਤੋਂ ਲਵੇਟ ਠੰਡੇ ਹੋ ਗਈ ਹਵਾਂਗਰ, ਜੇ ਪੀਣ ਲੈ ਕਹਿੰਦੀ ਜਸਤ ਮੇਰਾ ਚਤੋਂ ਭਰਮਗ ਮੈਂ ਭਾਵਾਂ ਬਾਸਤਾ, ਮੈਨੂੰ ਚੌਂਕੇ ਲਵੀ ਮੈਂ ਭਾਵਾਂ ਬਾਸ। ਲੋ ਵੀਰਾ ਪੁੱਤਰੀ ਮੀਰ ਦੀਨ ਹੋ, ਜਿਸ ਵੇਲੇ ਦੋ ਸ਼ਰਤਾਂ ਪੂਰੀਆਂ ਪੂਰੀਆਂ ਕਰ ਦਿੱਤੀਆਂ, ਮਹਾਜਨ ਖੱਤਰੀ ਕਹਿਣ ਲੱਗੇ ਬੀਜਿਆਂ ਨੂੰ ਚੌਂਕੇ ਨਹੀਂ ਚਾੜਦਾ। ਕਹਿੰਦਾ ਮੈਨੂੰ ਤਾਂ ਇਹਦੇ ਤੇ ਪ੍ਰਤੀਤ ਨਹੀਂ।
ਅੱਗੇ ਨੂੰ
ਉਹ ਕਹਿੰਦੇ ਬੀਜਿਆ ਪ੍ਰਤੀਤ ਤੈਨੂੰ ਕਿਵੇਂ ਆਊਗੀ, ਦੋ ਸ਼ਰਤਾਂ ਪੂਰੀਆਂ ਕਰਤੀਆਂ, ਉਹਨੂੰ ਚੌਂਕੇ ਚਾੜ ਲਾ।
ਗਿਣਦੇ ਦਸ ਤੂੰ ਗਿਣ ਦਸ ਮੈਂ ਗਿਣਾਂਗੇ।
ਕਹਿੰਦਾ ਮੈਨੂੰ ਪ੍ਰਤੀਤ ਤਾਂ ਆਊਗੀ ਜੇ ਮੇਰੀ ਤੀਜੀ ਸ਼ਰਤ ਪੂਰੀ ਕਰੇ। ਮਹਾਜਨ ਖੱਤਰੀ ਕਹਿੰਦੇ ਬੀਜੇ ਨੇ ਜਾਨ ਤੇ ਖੇਡ ਕੇ ਤੇਰੀਆਂ ਦੋ ਸ਼ਰਤਾਂ ਪੂਰੀਆਂ ਕੀਤੀਆਂ। ਹੁਣ ਲੋਹੇ ਦੀ ਸੜਕ ਅੱਗ ਦੇ ਵਾਂਗੂ ਤਪਦੀ ਆ, ਉਹਦੇ ਉਹਦੇ ਉੱਤੇ ਤੁਰਨਾ ਕਿਤੇ ਖਾਲਾ ਜੀ ਦਾ ਵਾਣਾ। ਉਹ ਬੀਜਾ ਤੇਰੀ ਜਾਨ ਤੇ ਖੇਡ ਕੇ ਸ਼ਰਤ ਪੂਰੀ ਕੀਤੀ, ਇਹਨੂੰ ਚੌਂਕੇ ਚਾੜ ਲਾ। ਬੀਜਾ ਪਾਣੀਆਂ ਕਹਿੰਦਾ ਮੈਨੂੰ ਤਾਂ ਹਜੇ ਵੀ ਇਹਦੇ ਤੇ ਪ੍ਰਤੀਤ ਨਹੀਂ।
ਦਸਾਂ ਗਿਣੇ ਦੋ।
ਮਹਾਜਨ ਖੱਤਰੀ ਕੌਲਾਂ ਦਾ ਬਾਪ ਕਹਿਣ ਲੱਗਾ ਫਿਰ ਤੈਨੂੰ ਯਕੀਨ ਕਿਵੇਂ ਆਊਗਾ? ਕਹਿੰਦਾ ਮੈਂ ਤੇਲ ਦਾ ਕੜਾਹਾ ਪੂਰਾ ਤੇਲ ਜਦੋਂ ਛਨਾਟੇ ਲੱਗ ਜੇ ਛੱਡਣ, ਤਪ ਜੇ ਤੰਦੂਰ ਦੇ ਵਾਂਗ, ਵਿੱਚ ਮਨਸੂਰੀ ਪੈਸਾ ਸਿੱਟਦੇ ਆ। ਇਹ ਹੱਥ ਦਾ ਕਰੋਲਾ ਦੇ ਕੇ ਮੱਚ ਦੇ ਤੇਲ ਦੇ ਵਿੱਚੋਂ ਪੈਸਾ ਕੱਢੇ, ਫਿਰ ਮੈਨੂੰ ਪ੍ਰਤੀਤ ਦਾ ਜਸਤ ਕਹਿ ਮੈਂ ਫਿਰ ਮੈਂ ਚੌਂਕੇ ਚਾੜੂ। ਉੱਥੇ ਕਿਹਾ ਅੱਗ ਖੁੰਡਾਂ ਦੀ ਬਾਲ ਲਈ, ਲਿਆ ਤੇਲ ਦਾ ਕੜਾਹਾ ਪੂਰ।
ਲੈ ਲਾ ਚੇਤਰੀ ਜੀ ਹੁਣ
ਉਹ ਵੀਰੋ ਡਾਹੀਆਂ ਜਣ ਤੇ ਝਾੜੀਆਂ, ਤੇਲ ਤਪ ਗਿਆ ਵਾਂਗ ਤੰਦੂਰ, ਵਿੱਚ ਬੀਜਾ ਪੈਸੇ ਨੂੰ ਸਿੱਟ ਕੇ ਫਿਰ ਹੋ ਕੇ ਖੜ ਗਿਆ ਦੂਰ।
ਆ ਦੋ ਸੌ
ਪੈਸਾ ਕਰਦੇ ਨਹੀਂ ਤਗੜਿਆਂ ਪਿੱਟ ਗਿਆ, ਬੀਜਾ ਦੇਵੇ ਅੱਖਾਂ ਦੀ ਘੂਰ। ਜੇ ਤੇਰੇ ਪੈ ਗਿਆ ਚੌ ਸਰੀਰ ਤੇ ਆ ਤੇਰੀਆਂ ਮਿੱਡੀਆਂ ਸਿੱਟੂ ਬਤੂਰ, ਤੈਨੂੰ ਬੰਨ ਕੇ ਚੱਕੀ ਸਿੱਟਦੇ ਆ ਲਾ ਕੇ ਤੱਕ ਜਮੂਰ, ਤੇਰੇ ਪੈਰਾਂ 'ਚ ਪਾਉਂਗਾ ਬੇੜੀਆਂ ਆ ਨੌਹਾਂ ਦੇ ਵਿੱਚ ਨਥੂਰ। ਜੇ ਇੱਥੋਂ ਸੱਚੀ ਹੋ ਜਾਏ ਕੌਲਾਂ ਤੈਨੂੰ ਆਪੇ ਹੀ ਕਰੂ ਮਨਜ਼ੂਰ। ਕਹਿੰਦਾ ਜੇ ਮੱਚ ਦੇ ਤੇਲ ਦੇ ਵਿੱਚੋਂ ਪੈਸਾ ਕੱਢ ਕੇ ਦਿਖਾਵੇਂ ਫਿਰ ਮੈਂ ਤੈਨੂੰ ਚੌਂਕੇ ਚਾੜੂ। ਉਹ ਵੀਰੋ ਬਾਰੀ ਕੌਲਾਂ ਦੀ ਆ ਗਈ। ਕੌਲਾਂ ਨੇ ਪੱਟ ਕੇ ਨਿਗਾਹ ਮਾਰੀ ਚਾਰ ਚੁਫੇਰੇ, ਕਹਿੰਦੀ ਉਹ ਮਾਲਕਾ ਜਾਂ ਮੈਂ ਆ ਜਾਂ ਮੇਰਾ ਬਾਪ ਆ, ਤੀਜਾ ਸਾਡਾ ਕੋਈ ਘਰ ਦਾ ਮੈਂਬਰ ਹੈ ਨਹੀਂ। ਜਿਵੇਂ ਮੈਂ ਦੋ ਸ਼ਰਤਾਂ ਪੂਰੀਆਂ ਕਰ ਦਿੱਤੀਆਂ, ਕੋਈ ਸਾਡੇ ਹੋਰ ਬੰਦੇ ਦੋ ਚਾਰ ਹੁੰਦੇ ਬੀਜ ਬਾਣੀਆਂ ਨੂੰ ਕੋਈ ਸਮਝਾਉਂਦਾ, ਕੋਈ ਘੂਰਦਾ ਮੈਨੂੰ ਚੌਂਕੇ ਚੜ ਜਾਂਦਾ। ਅੱਜ ਮੈਂ ਆ ਜਾਂ ਮੇਰਾ ਬਾਪ ਆ। ਕੌਲਾਂ ਕੜਾਹੇ ਦੇ ਕੋਲੇ ਆ ਗਈ, ਤੇਲ ਵਾਲੇ ਖਾਂਦਾ, ਉੱਥੇ ਕਹਤਾ ਪਿਆ ਕੜਾਹਾ ਤੇਲ ਦਾ ਕਾਲਾ ਹੋ ਗਿਆ ਜੋ।
ਆ ਪਾ ਦੇ ਵਿੱਚ
ਉਹ ਵੀਰੋ ਬੱਲ ਕੜਾਹੇ ਦੇਖ ਕੇ ਕੌਲਾਂ ਪੈਂਦੀ ਰੋ, ਕਹਿੰਦੀ ਮੇਰਾ ਬੈਰੀ ਸਾਰਾ ਸਹਿਰਾ ਦਰਦੀ ਹੈ ਨੀਗਾ ਕੋ। ਉਹ ਵੀਰੋ ਰੋਣਾ ਕੌਲਾਂ ਦਾ ਸੁਣ ਕੇ ਫਿਰ ਰੱਬ ਗਿਆ ਸਹਾਈ ਹੋ। ਉਹਨੇ ਰੂਪ ਮੱਕੜ ਦਾ ਧਾਰ ਕੇ ਦਿੱਤੇ ਤੇਲ ਚ ਖੰਭ ਡਬੋ, ਰੱਬ ਲਾਉਂਦਾ ਤੇਲ ਤੇ ਤਾਰੀਆਂ ਕਿਤੇ ਡੁੱਬਦਾ ਤੇ ਨੰਗਾ ਹੋ। ਹੱਥ ਕੜਾਹੇ ਫੇਰ ਕੇ ਪੈਸਾ ਲੈਂਦੀ ਟੋ, ਉਹ ਬੀਜੇ ਨੂੰ ਬਾਜਾਂ ਮਾਰਦੀ, ਇੱਕ ਭਈਆ ਤੂੰ ਕਿਉਂ ਤੋੜਿਆ ਮੋਹ, ਸੱਚ ਦੱਸਿਓ ਪਤੀਆ ਮੇਰੇ ਪੈਸੇ ਇੱਕ ਸਿੱਟੇ ਜਾਂ ਦੋ ਇੱਕ ਮੱਝ ਦੇ ਤੇਲ ਚੋਂ ਕੌਲਾਂ ਕਿਵੇਂ ਪੈਸਾ ਕੱਢ ਕੇ ਦਿਖਾਉਂਦੀ ਵੀਰੇ ਉੱਥੇ।
ਮਿੰਟ ਮਾਰ ਹੇ ਕੀ
ਅੱਗ ਹੋਏ ਖੁੰਡਾਂ ਦੀ
ਖੁੰਡਾ ਜਾਲੀ ਅਗੋ ਖੁੰਡਾਂ ਦੀ ਜਾਲੀ ਕੜਾਹਾ ਪੂਰਾ ਜੰਡ ਤੇ ਝਾੜੀਆਂ ਡਾਈਆਂ ਜੰਡ ਤੇ ਝਾੜੀਆਂ ਵਾਂਗ ਤੇ ਦੂਰਾਂ ਨੂੰ ਸੱਟ ਗਈ ਬੀਜਾ ਪੈਸੇ ਨੂੰ ਸੱਟ ਗਈ ਖੜ ਗਿਆ ਦੂਰਾਂ ਤਗੜੀਆਂ ਪਿੱਟੀ ਗਈ ਕੱਢਣੀ ਤਗੜੀਆਂ ਪਿੱਟੀ ਗਈ ਅੱਖਾਂ ਦੀ ਕੂਰਾਂ ਓ ਸਰੀਰ ਨੂੰ ਪੈ ਗਈ ਚਾ ਸਰੀਰ ਨੂੰ ਸਿੱਧੂ ਬਤੂਰਾਂ ਮੈਂ ਚੱਕੀ ਸੜ ਦਿਆਂ ਬੰਨ ਕੇ ਚੱਕੀ ਸੜ ਦਿਆਂ ਤਬ ਕੇ ਜਮੂਰਾਂ ਪਾਉਂਗਾ ਬੇੜੀਆਂ ਪੈਰਾਂ 'ਚ ਪਾਊਗਾ ਬੇੜੀਆਂ ਵਿੱਚ ਰਸੂਰਾਂ
ਲਿਆ ਤੇਲ ਦਾ ਕੜਾ ਓ ਡਾਈਆਂ ਜੰਡ ਤੇ ਤੇਰੇ ਤਪਿਆ ਵਾਂਗ ਵਿੱਚ ਬੀਜਾ ਪੈਸੇ ਨੂੰ ਬੀਜਾ ਫਿਰ ਹੋ ਕੇ ਖੜ ਗਿਆ ਬਸ ਕੱਢਣੀ ਤਗਣਿਆ ਬੀਜ ਦੇਵੇ ਅੱਖਾਂ ਦੀ ਜੇ ਪੈ ਗਏ ਚੋ ਆ ਮਿੱਡੀਆਂ ਸਿਟੂ ਤੈਨੂੰ ਬੰਨ ਕੇ ਚੱਕੀ ਉਹ ਲਾ ਕੇ ਤਬਕ ਤੇਰੇ ਪੈਰਾਂ ਚ ਪਾਉਂਗਾ ਫਿਰ ਨੋਹਾਂ ਦੇ ਵਿੱਚ ਜੇ ਇੱਥੋਂ ਤੂੰ ਸੱਚੀ
ਹੋ ਜਮੀਂ ਇੱਥੋਂ ਜੇ ਸੱਚੀ ਹੋ ਜਮੀਂ ਕਰੂੰ ਮਨਜੂਰਾਂ ਕੜਾਹਾ ਤੇਲ ਦਾ ਤਪਿਆ ਕੜਾਹਾ ਤੇਲ ਦਾ ਹੋ ਗਿਆ ਜੋ
ਤੈਨੂੰ ਆਪ ਕਰੂੰ ਮਨ ਉਹ ਤਪਿਆ ਕੜਾਹਾ ਫਿਰ ਕਾਲਾ ਹੋ ਗਿਆ ਉਹ ਬੱਲ ਕੜਾਹੇ
ਹੇ ਦੇਖੀ ਬਲ ਕੜਾਹੇ ਦੇਖ ਗਈ ਪੈਂਦੀ ਰੋ ਸਾਰਾ ਸ਼ਹਿਰਿਆ ਬੈਰੀ ਸਾਰਾ ਸ਼ਹਿਰਿਆ ਨਾ ਕੋ
ਫਿਰ ਕੋਲਾ ਪੈਂਦੀ ਮੇਰੇ ਬੈਰੀ ਸਾਰਾ ਅਏ ਦਰਦੀ ਹੈ ਨੀਗਾ ਓਏ ਰੋਣਾ ਕੌਲਾਂ ਦਾ
ਨਾ ਸਾਣ ਗਈ ਰੋਣਾ ਕੌਲਾਂ ਦਾ ਸਾਣ ਗਈ ਹੋ
ਰੱਬ ਗਿਆ ਸਹਾਈ ਉਹ ਰੂਪ ਭਮੱਕੜ
ਦੇਖੀ
ਤਾਰ ਕੇ
ਹੱਥ ਖੜਾ ਹੈ ਫੇਰ ਕੀ ਲੈਂਦੀ ਟੋ ਵਾਜਾਂ ਮਾਰਦੀ ਵਿਜੇ ਨੂੰ ਵਾਜਾਂ ਮਾਰਦੀ ਰਾਮੋ ਪਤੀਆ ਮੇਰਿਆ ਦੱਸ ਦੇ ਪਤੀਆ ਮੇਰਿਆ ਦੇ ਜਾ ਦੋ ਪਤੀਆ ਮੇਰਿਆ।
ਉਹ ਪੈਸਾ ਲੈਂਦੀ ਉਹ ਬੀਜ ਨੂੰ ਆਜਾ ਕਹਿੰਦੀ ਤੂੰ ਕਤੋੜਿਆ ਸਾਚੇ ਦੱਸ ਦੇ ਪਤੀਆ ਬਸ ਇੱਕ ਸੱਟੇ ਜਾ ਉਹ ਦੱਸ ਦੇ ਪਤੀਆ। ਲੋ ਵੀਰੋ, ਪੁੱਤਰੀ ਵੀਰ ਦੀ ਨੇ ਚੌਥੀ ਸ਼ਰਤ ਪੂਰੀ ਕਰ ਦਿੱਤੀ।
ਇਹ ਭੇਲ ਪਾ ਲੈ ਜੋੜੀ ਨੂੰ, ਜੋੜੀ ਭੇਲਾ
ਮਹਾਜਨ ਖੱਤਰੀ ਕਹਿਣ ਲੱਗੇ, ਬੀਜਿਆ ਹੁਣ ਤੈਨੂੰ ਪ੍ਰਤੀਤ ਹੈ? ਬੀਜਾ ਬਾਣੀਆਂ ਵੀਰੋ ਖੜੇ ਲੱਕੜ ਵਾਂਗੂ ਟੁੱਟ ਗਿਆ। ਕੌਲਾਂ ਮੈਨੂੰ ਤਾਂ ਹਜੇ ਵੀ ਤੇਰੇ ਤੇ ਪ੍ਰਤੀਤ ਨਹੀਂ। ਮਹਾਜਨ ਖੱਤਰੀ ਕੌਲਾਂ ਦਾ ਬਾਪ ਕਹਿੰਦੇ, ਫਿਰ ਤੈਨੂੰ ਕਿਵੇਂ ਪ੍ਰਤੀਤ ਆਊਗੀ? ਉਹ ਕਹਿੰਦਾ, ਜੇ ਮੈਂ ਚੌਥੀ ਸ਼ਰਤ ਦੱਸਾਂ, ਕੌਲਾਂ ਚੌਥੀ ਸ਼ਰਤ ਪੂਰੀ ਕਰ ਜੇ ਫਿਰ ਮੈਂ ਚੌਂਕੇ ਚਾੜੂ। ਮਹਾਜਨ ਖੱਤਰੀ ਕਹਿੰਦੇ, ਆਓ ਬੀਜਾ ਬਾਣੀਆਂ ਬਹਿ ਜਾ ਸਾਡੇ ਪਾਸ, ਦੇਖ ਮੂਰਖ ਕੰਮ ਵਿਗਾੜਦੇ ਚਤਰ ਲਿਆਉਂਦੇ ਰਾਸ, ਨਾਰਾਂ ਦੇ ਪੇਟੋਂ ਛੇ ਜਤੀ ਸੱਤਵਾਂ ਭਗਤ ਬਿਆਸ।
ਬ੍ਰੇਕ ਮਾਰ ਮਾਰ ਕੋਠੀ ਨਾਲ ਬ੍ਰੇਕ ਮਾਰ ਮਾਰ ਕੇ ਭੇਂਦਾ।
ਇਹਨਾਂ ਨੇ ਵਾਧਾ ਵਧਾਇਆ ਦੇਸ਼ ਦਾ ਕਰਕੇ ਬਹੁਤ ਤਲਾਸ਼, ਇਹ ਰੋਂਦੀ ਤਹਾ ਮਾਰਦੀ, ਸਾਨੂੰ ਆਉਂਦਾ ਬਹੁਤ ਤਰਾਸ ਹੈ, ਇਹਨੂੰ ਅਜੇ ਵੀ ਚੌਂਕੇ ਚਾੜ ਲਾ ਵਿਚਾਰੀ ਦੀ ਪੂਰੀ ਕਰ ਦੇ ਕਾਸ। ਉਹ ਜੇ ਏਡੀ ਮਾੜੀ ਹੁੰਦੀ ਤੇਰੇ ਚਰਨਾਂ ਤੇ ਨਮਾਜ਼ ਕਰੀ ਬੈਠੀ ਆ, ਤੂੰ ਸ਼ਰਤਾਂ ਦੱਸੀ ਜਾਂਦਾ, ਇਹ ਕੌਲਾਂ ਪੂਰੀਆਂ ਕਰੀ ਜਾਂਦੀ ਆ।
ਆਪਣਾ ਕਿਹੜਾ ਪਿੰਡ ਆ? ਕਿਹੜਾ ਪਿੰਡ ਆ?
ਇਹਨੂੰ ਚੌਂਕੇ ਚਾੜ ਲਾ। ਬੀਜਾ ਬਾਣੀਆਂ ਕਹਿੰਦਾ ਨਾਰਾਂ ਚੰਗੀਆਂ ਨਹੀਂ ਹੁੰਦੀਆਂ, ਮੈਂ ਨਹੀਂ ਚੌਂਕੇ ਚਾੜਨੀ। ਬੋਲਿਆ ਬੀਜਾ ਬਾਣੀਆਂ ਦਿਲ ਵਿੱਚ ਬਣ ਕੇ ਠੇਠ, ਉਹ ਲੋਕੋ ਨਾਰਾਂ ਜਤੀ ਨਹੀਂ ਹੁੰਦੀਆਂ, ਪੰਮ ਲਵੋ ਜਮਾ ਕੇ ਦੇਖ।
ਭੇਜ ਜਾਓ।
ਇਹ ਨਾਰਾਂ ਕੱਚੇ ਭੂਤ ਨੇ, ਇਹ ਲੱਗਦੀਆਂ ਚੜ੍ਹਦੇ ਚੇਤ। ਬੰਦਾ ਸੁਫਨੇ ਅੰਦਰ ਨਹੀਂ ਮਿਲਦਾ ਜਿਹਦੇ ਪੈਂਦੀਆਂ ਪੇਸ਼। ਇਹ ਟੱਬਰ ਮਾਰਦੀਆਂ ਪੀੜ ਕੇ ਧੀਆਂ ਪੁੱਤ ਸਮੇਤ, ਇਹਨਾਂ ਨੇ ਏਦਾਂ ਹੀ ਸਰ ਵਰਗੇ ਮਾਰ ਲਏ ਤੇ ਲਿੰਕਾ ਸੋਨੇ ਦੀ ਰਲਾਤੀ ਰੇਤ। ਮੂੰਹ ਕਿੰਨੇ ਵਾਲਾ ਰਾਜੇ ਭੋਜ ਦੇ ਕਾਠੀ ਸਣੇ ਸਮੇਤ, ਚਰਨਾਂ ਦਾ ਚੁੱਲ੍ਹਾ ਇਹ ਕਰੇ, ਅੱਗ ਜਲਾਵੇ ਹੇਠ, ਇਹਨੂੰ ਫੇਰ ਮੈਂ ਚੌਂਕੇ ਚਾੜ ਲੂੰ ਜੇ ਪਾਪਣ ਦੇ ਲੱਗੇ ਨਾ ਪੈਰਾਂ ਨੂੰ ਹੇਠ ਸੇਕ।
ਮੂੰਹ ਪੈਂਦੇ, ਮੂੰਹ ਪੈਂਦੇ, ਖੁਸ਼ਕ ਹੋ ਗਿਆ। ਹੁੰਦੀ ਆ
ਕਹਿੰਦਾ ਅੱਠਾਂ ਸੇਰਾਂ ਦਾ ਦੇਜਕਾ ਚਰਨਾਂ ਤੇ ਰੱਖ ਕੇ ਮੇਰੀ ਸਾਰੀ ਬਰਾਦਰੀ ਨੂੰ ਭੋਜਨ ਬਣਾ ਕੇ ਛਕਾਵੇ, ਫੇਰ ਮੈਨੂੰ ਪ੍ਰਤੀਤ ਆ, ਫੇਰ ਮੈਂ ਚੌਂਕੇ ਚਾੜੂ। ਉੱਥੇ ਕਿਹਾ ਵੀਰੋ,
ਅੱਠਾਂ
ਜਿਸ ਵੇਲੇ ਕਹਿੰਦਾ ਮੇਰੀ ਬਰਾਦਰੀ ਨੂੰ ਭੋਜਨ ਬਣਾ ਕੇ ਛਕਾਵੇ ਫੇਰ ਮੈਂ ਚੌਂਕੇ ਚਾੜੂ। ਅੱਠਾਂ ਸੇਰਾਂ ਦਾ ਦੇਜਕਾ ਕੌਲਾਂ ਨੇ ਸ਼ਹਿਰੋਂ ਲਿਆ ਮੰਗਵਾ। ਬਾਸਪਤੀ ਦੇ ਚੌਲ ਸੀ, ਉਹਨੇ ਉਹ ਵੀ ਲੈ ਮੰਗਵਾ। ਫਿਰ ਕਪਲਾ ਗਊ ਦਾ ਦੁੱਧ ਸੀ, ਉਹਨੇ ਉਹ ਵੀ ਲਿਆ ਚਬਾ। ਉਹਨੇ ਚਰਨਾਂ ਦਾ ਚੁੱਲ੍ਹਾ ਬਣਾ ਲਿਆ, ਲਈ ਪੱਥਰਾਂ ਦੀ ਅੱਗ ਮਚਾ। ਫਿਰ ਮੱਚ ਦੀ ਅੱਗ ਵੱਲ ਦੇਖ ਕੇ ਕੌਲਾਂ ਦਾ ਚਿਹਰਾ ਗਿਆ ਕਮਲਾ, ਰੂਪ ਕੀੜੀ ਦਾ ਧਾਰ ਕੇ ਰੱਬ ਬੈਠਾ ਦੇਜ ਕਿਤੇ ਆ। ਫਿਰ ਕੌਲਾਂ ਨੇ ਪ੍ਰਭੂ ਜਾਣਿਆ, ਉਹਨੂੰ ਬਹੁਤਾ ਚੜ ਗਿਆ ਚਾਅ। ਇੰਨਾ ਹੱਥ ਦੀਆਂ ਬਣਾਉਂਦੀ ਕੜਛੀਆਂ, ਜਰਾ ਨਹੀਂ ਲੱਗਦਾ ਤਾ। ਖੀਰ ਤਾਂ ਬਣ ਗਈ ਦੁੱਧ ਦੀ, ਦੇਜਕਾ ਲਿਆ ਚਰਨਾਂ ਤੋਂ ਲਾਹ।
ਲਗਨ ਤੋਂ ਬਸ
ਫਿਰ ਚਾਰ ਬ੍ਰਾਹਮਣ ਸੱਦ ਕੇ ਇੱਕ ਵਈਆ ਉਹਨੇ ਪੰਗਤ ਦਿੱਤੀ ਲਾ, ਭੋਜਨ ਪਾ ਕੇ ਥਾਲੀਏ ਪਰੇ ਨੂੰ ਦੇਵੇ ਵਰਤਾ।
ਹੇ ਕੀ।
ਜਿੱਥੇ ਬੈਠਾ ਬੀਜਾ ਬਾਣੀਆਂ ਉਹਦੇ ਮੂਹਰੇ ਤਰਦੀ ਜਾ, ਜਸਤ ਮੇਰਾ ਕਾਇਮ ਹੈ। ਆ ਚਿੱਤੋਂ ਭਰਮ ਗਮਾ ਪਤੀਆ ਪਾਉਣੀ ਰੱਬ ਦਾ ਵਾਸਤਾ, ਮੈਨੂੰ ਚੌਂਕੇ ਤੇ ਨਹੀਂ ਚੜਾ। ਇੱਕ ਚੌਥੀ ਸ਼ਰਤ ਕੌਲਾਂ ਕਿਵੇਂ ਪੂਰੀ ਕਰਦੀ ਆ।